Punjab ਦੇ ਲੋਕ ਨਿਰਮਾਣ ਅਤੇ ਬਿਜਲੀ ਵਿਭਾਗ ਦੇ ਮੰਤਰੀ ਹਰਭਜਨ ਸਿੰਘ ETO ਹੋਰਾਂ ਨੇ ਅੱਜ ਮੋਹਾਲੀ ਵਿਖੇ ਨਵੀਆਂ ਚੁਣੀਆਂ ਪੰਚਾਇਤਾਂ ਦੇ ਪੰਚਾਂ ਨੂੰ ਅਹੁਦੇ ਦੀ ਸਹੁੰ ਚੁਕਵਾਈ ਹੈ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨਾਲ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ, ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਅਤੇ ਡੇਰਾਬੱਸੀ ਤੋਂ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੀ ਹਾਜ਼ਰ ਰਹੇ। ਇਸ ਸਹੁੰ ਚੁੱਕ ਸਮਾਗਮ 'ਚ ਹਰਭਜਨ ਸਿੰਘ ETO ਨੇ ਕਿਹਾ ਕਿ ਪੰਚਾਇਤੀ ਚੋਣਾਂ ਦੌਰਾਨ ਸਮੂਹ ਪਿੰਡ ਵਾਸੀਆਂ ਨੂੰ ਧੜੇਬੰਦੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਅਤੇ ਭਲਾਈ ਲਈ ਕੰਮ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਸੂਬੇ ਦੀ ਭਗਵੰਤ ਮਾਨ ਸਰਕਾਰ ਨੇ ਪਾਰਟੀ ਤੋਂ ਉੱਪਰ ਉੱਠ ਕੇ ਪੰਚਾਇਤੀ ਚੋਣਾਂ ਲੜਨ ਦਾ ਬੀੜਾ ਚੁੱਕਿਆ ਅਤੇ ਪਿੰਡਾਂ ਨੂੰ ਧੜੇਬੰਦੀ ਤੋਂ ਮੁਕਤ ਕਰਕੇ ਅਸਲ ਬੁਨਿਆਦੀ ਮੁੱਦਿਆਂ ਵੱਲ ਧਿਆਨ ਦੇਣ ਦਾ ਕਦਮ ਚੁੱਕਿਆ। ਮੰਤਰੀ ਹਰਭਜਨ ਸਿੰਘ ਹੋਰਾਂ ਨੇ ਕਿਹਾ ਕਿ ਜਨਤਾ ਵੱਲੋਂ ਕਿਸੇ ਵੀ ਅਹੁਦੇ ਦੀ ਸਹੀ ਵਰਤੋਂ ਕਰਨਾ ਸਾਡੀ ਜ਼ਿੰਮੇਵਾਰੀ ਹੈ। ਉਹਨਾਂ ਨੇ ਕਿਹਾ ਕਿ ਕਲਮ ਨੂੰ ਤਲਵਾਰ ਨਾਲੋਂ ਜ਼ਿਆਦਾ ਮਜ਼ਬੂਤ ਮੰਨਿਆ ਜਾਂਦਾ, ਇਸ ਲਈ ਸਾਨੂੰ ਪਿੰਡਾਂ ਦੇ ਵਿਕਾਸ ਅਤੇ ਲੋਕਾਂ ਦੀ ਭਲਾਈ ਲਈ ਇਸ ਦੀ ਉਸਾਰੂ ਵਰਤੋਂ ਨੂੰ ਪਹਿਲ ਦੇਣੀ ਚਾਹੀਦੀ ਹੈ। ਇਸੇ ਦੌਰਾਨ ਹੀ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਸਮੂਹ ਸ਼ਖਸੀਅਤਾਂ ਦਾ ਸਵਾਗਤ ਕੀਤਾ ਅਤੇ ਸਮੂਹ ਪੰਚ ਸਹਿਬਾਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ।
ਦੇਖੋ, ਇੱਕ ਤਾਂ ਅਸੀਂ ਇਸ ਵਾਰੀ ਕੋਸ਼ਿਸ਼ ਕੀਤੀ ਹੈ ਪੰਚਾਇਤੀ ਚੋਣਾਂ ਦੇ ਵਿੱਚ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪੰਚਾਇਤਾਂ ਬਣਨ। ਇਸੇ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਬਿੱਲ ਲੈ ਕੇ ਆਂਦਾ, ਕੋਈ ਵੀ ਪਾਰਟੀ ਆਪਣੇ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜ ਸਕਦੀ। ਬਿੱਲ ਪਾਸ ਕਰਵਾਇਆ ਵਿਧਾਨ ਸਭਾ ਦੇ ਵਿੱਚ ਔਰ ਉਸ ਤੋਂ ਬਾਅਦ ਫਿਰ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਚੋਣਾਂ ਹੋਈਆਂ ਔਰ ਸਾਰੇ ਸ਼ਾਂਤੀਪੂਰਵਕ ਚੋਣਾਂ ਹੋਈਆਂ ਔਰ ਬਹੁਤ ਸਾਰੀਆਂ ਜਿਹੜੀਆਂ ਪੰਚਾਇਤਾਂ ਨੇ, ਮਤਲਬ ਸਾਰੀਆਂ ਸਰਬਸੰਮਤੀ ਨਾਲ ਚੁਣ ਲਈਆਂ ਗਈਆਂ। ਔਰ ਮੈਨੂੰ ਬੜੀ ਮਾਣ ਵਾਲੀ ਗੱਲ ਆ ਵੀ ਮੇਰੇ ਆਪਣੇ ਹਲਕੇ ਦੇ ਵਿੱਚ ਸਤਾਹਠ ਪੰਚਾਇਤਾਂ ਸੀ, ਉਹਦੇ ਵਿੱਚੋਂ ਪੰਦਰਾਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਤੇ ਸਾਢੇ ਚਾਰ ਸੌ ਪੰਚ ਦੇ ਵਿੱਚੋਂ ਦੋ ਸੌ ਪੰਚ ਆ ਜਿਹੜਾ ਉਹ ਸਰਬਸੰਮਤੀ ਨਾਲ ਚੁਣ ਲਿਆ ਗਿਆ। ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ। ਪੂਰੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਗਰੁੱਪਬਾਜ਼ੀ ਤੋਂ ਉੱਤੇ ਉੱਠ ਕੇ ਸਾਡੇ ਜ਼ਿਲ੍ਹੇ ਵਿੱਚ ਇਲੈਕਸ਼ਨ ਹੋਈ ਔਰ ਕੋਈ ਵੀ ਕਿਸੇ ਕਿਸਮ ਦੀ ਮਾੜੀ ਘਟਨਾ ਨਹੀਂ ਵਾਪਰੀ। ਔਰ ਮੈਂ ਪੰਚਾਂ ਨੂੰ ਤੇ ਸਰਪੰਚਾਂ ਨੂੰ ਅਪੀਲ ਕਰਦਾ ਵੀ ਅੱਜ ਤੁਸੀਂ ਸਹੁੰ ਚੁੱਕ ਲਈ ਆ, ਪੰਚਾਇਤਾਂ ਤੁਹਾਡੀਆਂ ਹੋਂਦ ਵਿੱਚ ਆ ਗਈਆਂ ਨੇ, ਲੋਕ ਭਲਾਈ ਲਈ ਕੰਮ ਕਰੋ, ਪਿੰਡਾਂ ਦੀ ਬਿਹਤਰੀ ਲਈ ਕੰਮ ਕਰੋ। ਪਿੰਡ ਬਿਹਤਰ ਹੋਣਗੇ ਤਾਂ ਜਿਹੜਾ ਸੂਬਾ ਬਿਹਤਰ ਹੋਊਗਾ। ਤੇ ਤੁਹਾਨੂੰ ਲੋਕਾਂ ਨੇ ਮਾਣ ਕੀਤਾ, ਬਣਾਇਆ, ਮਾਣ ਇੱਜ਼ਤ ਦਿੱਤਾ ਤੇ ਉਹ ਮਾਣ ਇੱਜ਼ਤ ਕਾਇਮ ਰੱਖਦੇ ਹੋਏ ਲੋਕਾਂ ਦੀ ਸੇਵਾ ਕਰੋ।
ਐਮਐਲਏ ਸਾਹਿਬ, ਸੁਨੇਹਾ ਕੀ ਦਿਓਗੇ ਪੰਚਾਂ ਨੂੰ ਤਾਂ ਭਾਈਚਾਰਕ ਸਾਂਝ ਬਣੀ ਰਹੇ, ਆਪਸੀ ਜਿਹੜਾ ਹੈ ਟਕਰਾਅ ਨਾ ਹੋਵੇ ਪਿੰਡਾਂ ਦੇ ਵਿੱਚ, ਵਿਕਾਸ ਨੂੰ ਲੈ ਕੇ ਕਿਸ ਤਰੀਕੇ ਅੱਗੇ ਲੀਹਾਂ ਤੇ ਲੈ ਕੇ ਜਾਇਆ ਜਾਵੇ?
ਮੇਰਾ ਤਾਂ ਸੁਨੇਹਾ ਇਹੀ ਹੈ ਵੀ ਸ਼ਾਂਤੀਪੂਰਵਕ ਰਹਿ ਕੇ ਬਿਨਾਂ ਕਿਸੇ ਗਰੁੱਪਬਾਜ਼ੀ ਤੋਂ ਕੰਮ ਕਰਾਏ ਜਾਣ, ਜਿੱਥੇ ਜ਼ਰੂਰਤ ਆ ਕੰਮ ਉੱਥੇ ਕਰਾਏ ਜਾਣ। ਇਹ ਨਾ ਹੋਵੇ ਵੀ ਇਹ ਸਾਡਾ ਨਹੀਂ, ਇੱਥੇ ਕੰਮ ਨਹੀਂ ਕਰਾਉਣਾ ਹੈਗਾ, ਇਹ ਸਾਡਾ ਇੱਥੇ ਕੰਮ ਕਰਾਉਣਾ। ਜਿੱਥੇ ਵੀ ਜ਼ਰੂਰਤ ਆ ਕੰਮ ਕਰਾਉਣ ਦੀ ਉੱਥੇ ਕੰਮ ਕਰਾਏ ਜਾਣ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੰਮ ਕਰਾਏ ਜਾਣ ਔਰ ਲੋਕਾਂ ਦੀ ਸੇਵਾ ਉਹ ਕੀਤੀ ਜਾਵੇ।
ਜਿਹੜੀ ਪੰਜ ਲੱਖ
ਬਹੁਤ ਸਾਰੇ ਲੀਡਰ, ਬਹੁਤ ਸਾਰੇ ਪੰਚ, ਸਰਪੰਚ, ਚਾਹੇ ਕੋਈ ਵੀ ਲੀਡਰ ਹੋਵੇ, ਜਦੋਂ ਆਪੋਜੀਸ਼ਨ ਦੇ ਵਿੱਚ ਹੁੰਦਾ, ਕੁਝ ਪੰਚਾਇਤਾਂ ਜਿਹੜੀਆਂ ਨੇ ਜਾਂ ਪੰਚ ਨੇ ਆਪੋਜੀਸ਼ਨ ਪਾਰਟੀ ਦੇ ਵੱਲੋਂ ਵੀ ਉਹਨਾਂ ਦਾ ਸਮਰਥਨ ਹੁੰਦਾ, ਜਦੋਂ ਉਹ ਚੁਣ ਲਏ ਜਾਂਦੇ ਆ ਤਾਂ ਉਹ ਇੱਕ ਚੀਜ਼ ਕਹਿੰਦੇ ਆ ਕਿ ਸਾਨੂੰ ਜੀ ਪਾਰਟੀ ਵੱਲੋਂ ਸਮਰਥਨ ਨਹੀਂ ਮਿਲਿਆ ਜਾਂ ਸਾਨੂੰ ਗ੍ਰਾਂਟ ਨਹੀਂ ਮਿਲ ਰਹੀ।
ਨਹੀਂ, ਸਾਡੇ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕਿਸੇ ਕਿਸਮ ਦਾ ਵੀ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਊਗਾ। ਸਾਰੇ ਭਾਵੇਂ ਕੋਈ ਆਪੋਜੀਸ਼ਨ ਦਾ, ਵੈਸੇ ਜਦੋਂ ਹੈ ਹੀ ਨਹੀਂ ਕਿਸੇ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜੀ, ਸਾਰੇ ਪੰਚ ਸਰਪੰਚ ਪਿੰਡ ਦੇ ਬਣੇ ਨੇ, ਤੋਂ ਸਰਕਾਰ ਸਾਰਿਆਂ ਨੂੰ ਜੋ ਵੀ ਬਣਦੀ ਗ੍ਰਾਂਟ ਆ, ਬਣਦੀ ਬਣਦੀ ਜਿਹੜਾ ਉਹਨਾਂ ਦਾ ਹੱਕ ਉਹ ਦਊਗੀ।
ਜੀ।
ਕੋਈ ਵੀ ਕਿਸੇ ਕਿਸਮ ਦੇ ਗੁੱਟਬਾਜ਼ੀ, ਧੜੇਬਾਜ਼ੀ ਦੇ ਵਿੱਚ ਯਕੀਨ ਨਹੀਂ ਕੀਤਾ ਜਾਊਗਾ।
ਜੀ, ਠੀਕ ਹੈ, ਧੰਨਵਾਦ ਜੀ।
ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਇਸ ਮੌਕੇ ਸਰਪੰਚਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖੋ, ਲੋਕ ਵਿਕਾਸ ਅਤੇ ਭਲਾਈ ਕੰਮ ਕਰਦੇ ਰਹੋ, ਆਪਣੇ ਪਿੰਡਾਂ ਦਾ ਵਿਕਾਸ ਕਰੋ। ਜੇਕਰ ਪਿੰਡ ਵਧੀਆ ਹੋਣਗੇ ਤਾਂ ਸੂਬਾ ਵਧੀਆ ਹੋਵੇਗਾ। The unmute ਲਈ ਮੋਹਾਲੀ ਤੋਂ ਗੁਰਦੀਪ ਸਿੰਘ ਬੈਨੀਪਾਲ ਦੀ ਰਿਪੋਰਟ।